ਸੰਗੀ ਸਿੰਘ ਜੀ ਮੈਂ ਪਿੰਡ ਪੰਧੀਰ ਦਾ ਰਹਿਣ ਵਾਲਾ ਜੀ ਤੇ ਬਾਹਰ ਅਸੀਂ ਡੇਰੇ ਚ ਰਹਿੰਦੇ ਆ ਜੀ ਤੇ ਅੱਜ ਰਾਤ ਦੀ ਸਾਡੇ ਘਰ ਮਤਲਬ ਚੋਰੀ ਹੋਈ ਆ ਚੋਰੀ ਦਾ ਮਤਲਬ ਹੁੰਦੇ ਮੇਰੇ ਬੇਟੇ ਨੂੰ ਪਤਾ ਲੱਗਾ ਜੀ ਅਸੀਂ ਬਾਹਰ 베ੜੇ ਚ ਸੋਤੇ ਹੋਏ ਸੀ ਤੇ ਬੇਟਾ ਸਾਡਾ ਬਾਥਰੂਮ ਉੱਠਿਆ ਤੇ ਉਹ ਜਦੋਂ ਉੱਠਿਆ ਤੇ ਬਾਹਰ ਸਾਡੀ ਲੋਪੀ ਵਿੱਚ ਨਾ ਬੰਦੇ ਇੱਕ ਬੰਦਾ ਦੇਖਿਆ ਗਿਆ ਉਹਨਾਂ ਨੇ ਤੇ ਜਦੋਂ ਉਹਨੇ ਰੋਲਾ ਪਾਇਆ ਤੇ ਜੋ ਬਾਕੀ ਸੀ ਉੱਠ ਗਏ ਤੇ ਬੰਦੇ ਤਿੰਨ ਜਿਹੜੇ ਅਸੀਂ ਬਾਹਰੋਂ ਢੋੜਦੇ ਦੇਖਿਆ ਜੀ ਤੇ ਬਾਹਰ ਜਦੋਂ ਅਸੀਂ ਢੋੜ ਕੇ ਮੈਂ ਉਹਨਾਂ ਦੇ ਮਗਰ ਪਿਆ ਦੋ ਬੰਦੇ ਪਹਿਲਾਂ ਕੰਧ ਕੱਪ ਕੇ ਇੱਕ ਰੂਮਾ ਫੜਨ ਦੀ ਕੋਸ਼ਿਸ਼ ਵੀ ਕੀਤੀ ਐ ਤੇ ਉਹ ਮੇਰੇ ਕੋਲ ਮਤਲਬ ਹੱਥ ਚੋਂ ਲੱਤ ਛੁੜਾ ਗਏ ਮੈਂ ਤਿਲਕ ਜਾਣ ਕਰਨ ਮੈਂ ਡਿੱਗ ਪਿਆ ਉਹ ਲੱਤ ਛੁੜਾ ਕੇ ਮੇਰੇ ਕੋਲ ਵੀ 도ੜ ਗਿਆ ਬਾਕੀ ਮੈਂ ਕੋਠੇ ਤੇ ਚੜਿਆ ਤੇ ਉੱਪਰ ਜਾ ਕੇ ਮੈਂ ਟਾਰਚ ਮਾਰੀ ਐ ਜਾ ਕੇ ਤੇ ਮੈਂ ਟਾਰਚ ਮਾਰੀ ਤੇ ਉੱਥੇ ਬੰਦੇ ਚਾਰ ਬੰਦੇ ਮੈਂ ਜਾਂਦੇ ਉਥੋਂ ਸੜਕ ਤੋਂ ਦੇਖਿਆ ਜੀ ਤੇ ਜਦੋਂ ਅਸੀਂ ਮੁੜ ਕੇ ਇੱਥੋਂ ਥੱਲੇ ਉਤਰ ਕੇ ਅਸੀਂ ਬਾਹਰ ਉੱਥੇ ਰੋਡ ਤੇ ਗਏ ਆ ਉਹਨਾਂ ਬੰਦੇ ਜਾਤ ਸੋ ਇਹ ਰਿਪੋਰਟ ਦਿੰਤੀ ਜੀ ਠੀਕ ਹੈ ਗਿਆ ਬੋਲੋ ਪੁਲਿਸ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮਤਲਬ ਤਫ਼ਤੀਸ਼ ਜਾਰੀ ਆ ਜੋ ਵੀ ਗੈਰ ਕਾਨੂੰਨੀ ਕਾਰਵਾਈ ਹੋਊਗੀ ਤੁਹਾਨੂੰ ਦਾ ਕੋਈ 9 ਤੋਂ 10 ਤੋਲੇ ਦੇ ਕਰੀਬ ਸੋਨਾ ਵਾ ਤੇ 5000 ਰੁਪਿਆ ਦਾ ਪਰਸ ਵਿੱਚ ਸੀ ਤੇ 2000 ਰੁਪਿਆ ਮੇਰੇ ਪਰਸ ਵਿੱਚ ਸੀ ਬਾਕੀ ਉਹ ਗੱਲ ਆ ਸਾਨੂੰ ਅਰਲੀ ਮਾਰਨਿੰਗ ਕਾਲ ਆਈ ਸੀ ਕਿ ਇਹ ਚੋਰੀ ਦੀ ਇਨਫੋਰਮੇਸ਼ਨ ਲਈ ਜੱਸਤੇ ਬਸਤੇ ਸਾਡੇ ਆਯੋ ਵੱਲੋਂ ਦੇਖਿਆ ਗਿਆ ਤੇ ਮੈਂ ਵੀ ਅੱਜ ਮੌਕਾ ਵੇਖਿਆ ਆ ਇਹਨਾਂ ਦੇ ਬਿਆਨ ਨੂੰ ਲੈ ਜਾ ਰਹੇ ਹਾਂ ਤੇ ਕੁਝ ਤੱਥ ਅੰਡਰ ਸਸਪੀਸ਼ਸ ਨੇ ਜੇ ਵੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਬੰਦੀ ਕਰ ਰਿਹਾ ਕੀਤਾ ਜਾਏਗਾ ਅ ਜੋ ਫੈਕਟਰ ਦੱਸੇ ਆਪਾਂ ਦੀ ਐਵਿਡੈਂਸ ਵਿੱਚ ਲਾਕੇ ਕਫੀ ਜਿਹਾ ਲੱਗੇ ਜੋ ਵੀ ਹੋਏਗਾ ਆਪਾਂ ਬੰਦੀ ਕਰਾਂਗੇ ਇਹਨਾਂ ਕੋਲ ਅਗਰ 16 ਦੀ ਗੱਲ ਕਰ ਰਹੇ ਨੇ ਡੈਫੀਨਟਲੀ ਆਪਾਂ ਇਹਨਾਂ ਕੋਲ ਉਸ ਦੇ ਬਾਰੇ ਮਾਲਕੀਤ ਬਾਰੇ ਕੁਝ ਗੇਲਸ ਅਗਰ ਹੋ ਗਿਆ ਪੇਰ ਮੰਗਾਗਾ